Praise the Lord, ਸਭ ਨੂੰ ਜੈ Masih ਦੀ। ਸੋ ਜਿਸ ਤਰ੍ਹਾਂ ਖੁਦਾ ਦੇ ਵਚਨ 'ਚ ਵੀ ਲਿਖਿਆ ਆ ਕਿ ਜਿਹੜਾ ਖੁਦਾ ਦੀਆਂ ਚੀਜ਼ਾਂ ਖੁਦਾ ਨੂੰ ਦਿੱਤੇ ਜਾਓ ਸਾਰੇ, ਮੈਂ ਅੱਜ ਤੁਹਾਡੇ ਨਾਲ ਇੱਕ ਦਸਵੰਧ ਦੇ ਬਾਰੇ ਜੋ ਵੀ ਵਚਨ ਸ਼ੇਅਰ ਕਰਨ ਜਾ ਰਹੀ ਹਾਂ। ਤੁਸੀਂ ਸਭ ਜਾਣਦੇ ਹੀ ਹੋ ਦਸਵੰਧ ਬਾਰੇ, ਜੋ ਖੁਦਾ ਦੇ ਵਚਨ 'ਚ ਵੀ ਕਾਫੀ ਜਗ੍ਹਾ ਤੇ ਲਿਖਿਆ ਹੋਇਆ ਦਸਵੰਧ ਬਾਰੇ ਦੱਸਿਆ ਗਿਆ ਕਿ ਜਿਹੜਾ ਇਹ ਦਸਵੰਧ ਦੇਣਾ ਕਿਉਂ ਜ਼ਰੂਰੀ ਆ ਤੇ ਕਿਉਂ ਦੇਣਾ ਚਾਹੀਦਾ ਸਾਨੂੰ ਦਸਵੰਧ ਖੁਦਾ ਦੇ ਲਈ। ਸੋ ਜੋ ਅਸੀਂ ਪਹਿਲਾ ਵਚਨ ਦੇਖਾਂਗੇ ਉਹ ਆ ਮਲਾਕੀ ਤਿੰਨ ਬਾਬ, ਉਹਦੀ ਜਿਹੜੀ ਦਸ ਆਇਤ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਵਚਨ ਦੇਖਦੇ ਹਾਂ ਅਸੀਂ ਵਚਨ ਦੇ ਬਾਰੇ, ਅ, ਦਸਵੰਧ ਦੇ ਬਾਰੇ ਕੀ ਲਿਖਿਆ ਆ ਕਿ ਦਸਵੰਧ ਦੇਣਾ ਕਿਉਂ ਜ਼ਰੂਰੀ ਆ ਜਾਂ ਦਸਵੰਧ ਕੀ ਆ। ਸੋ ਅਸੀਂ ਦੇਖਾਂਗੇ ਦਸ ਜਦੋਂ ਆਇਤ ਪੜ੍ਹਦੇ ਹਾਂ, ਤੁਸੀਂ ਸਰਾਪੀ ਦੇ ਸਰਾਪੀ ਹੋਏ, ਤੁਸੀਂ ਮੈਨੂੰ ਠੱਗਦੇ ਹੋ, ਸਗੋਂ ਸਾਰੀ ਕੌਮ ਵੀ। ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲਿਆਓ ਤਾਂ ਜੋ ਮੇਰੇ ਭਵਨ ਵਿੱਚ ਭੋਜਨ ਹੋਵੇ ਅਤੇ ਉਸੇ ਨਾਲ ਮੈਨੂੰ ਜ਼ਰਾ ਪਰਤਾਓ। ਸੈਨਾ ਦਾ ਯਹੋਵਾ ਆਖਦਾ ਹੈ ਕਿ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲ੍ਹਦਾ ਹਾਂ ਕਿ ਨਹੀਂ ਭਈ ਤੁਹਾਡੇ ਲਈ ਬਰਕਤ ਵਰਾਵਾਂ, ਇੱਥੋਂ ਤੀਕ ਕਿ ਉਹਦੇ ਲਈ ਥਾਂ ਨਾ ਹੋਵੇਗਾ। ਮੈਂ ਤੁਹਾਡੇ ਲਈ ਖਾਣ ਵਾਲੇ ਨੂੰ ਝਿੜਕਾਂਗਾ ਕਿ ਉਹ ਤੁਹਾਡੀ ਜ਼ਮੀਨ ਦੇ ਫਲਾਂ ਨੂੰ ਨਾਸ ਨਾ ਕਰੇ ਅਤੇ ਤੁਹਾਡੇ ਅੰਗੂਰ ਪੈਲੀ ਵਿੱਚ ਅਫਲ ਅਫਲ ਨਾ ਰਹਿ ਰਹਿ ਜਾਣ, ਸੈਨਾ ਦਾ ਯਹੋਵਾ ਆਖਦਾ ਹੈ। ਹਾਲੇਲੂਇਆ। ਸੋ ਜਿਸ ਤਰ੍ਹਾਂ ਖੁਦਾ ਦੇ ਵਚਨ 'ਚ ਲਿਖਿਆ ਹੈ ਕਿ ਜਿਹੜਾ ਸਾਰੇ ਦਸਵੰਧ ਜਿਹੜਾ ਖੁਦਾ ਦੇ ਮੋਦੀ ਖਾਨੇ ਵਿੱਚ ਲੈ ਕੇ ਆਓ। ਖੁਦਾ ਦਾ ਮੋਦੀ ਖਾਨਾ ਕੀ ਹੈ? ਇਸ ਟਾਈਮ ਜਦੋਂ ਖੁਦਾ ਦਾ ਘਰ ਆ, ਜਿਸ ਜਗ੍ਹਾ ਤੇ ਆਪਾਂ ਇਕੱਠੇ ਹੋਏ ਆ, ਚਾਹੇ ਉਹ ਕੋਈ ਵੀ ਜਗ੍ਹਾ ਹੈ, ਉਹ ਖੁਦਾ ਦਾ ਘਰ ਆ। ਜਿਸ ਟਾਈਮ ਅਸੀਂ, ਕਿਉਂਕਿ ਅਸੀਂ ਵੀ ਖੁਦਾ ਦਾ ਘਰ ਆ, ਜਦੋਂ ਅਸੀਂ ਇਕੱਠੇ ਹੁੰਦੇ ਆ ਤੇ ਸਭ ਉਹ ਖੁਦਾ ਦਾ ਘਰ ਹੈ। ਔਰ ਖੁਦਾ ਦੇ ਵਚਨ 'ਚ ਸਾਫ਼-ਸਾਫ਼ ਲਿਖਿਆ ਕਿ ਸਾਰੇ ਦਸਵੰਧ ਮੇਰੇ ਘਰ ਲੈ ਕੇ ਆਓ, ਤਾਂ ਕਿ ਆਪਾਂ ਸਭ ਜੋ ਵੀ ਜਿਸ ਤਰ੍ਹਾਂ ਸਭ ਜਾਣਦੇ ਆ, ਜਦੋਂ ਅਸੀਂ ਦਸਵੰਧ ਦਿੰਦੇ ਹਾਂ ਉਹ ਉਹ ਸਾਡੇ ਕੰਮਾਂ ਲਈ ਨਹੀਂ, ਉਹ ਖੁਦਾ ਦੇ ਕੰਮਾਂ ਲਈ ਇਸਤੇਮਾਲ ਹੁੰਦਾ ਹੈ। ਔਰ ਸਾਡੇ ਦਿਮਾਗ ਵਿੱਚ ਇਹੀ ਹੋਣਾ ਚਾਹੀਦਾ ਕਿ ਜੋ ਅਸੀਂ ਦੇ ਰਹੇ ਹਾਂ, ਕਿਉਂਕਿ ਸਾਡੇ ਵਿੱਚ ਇੰਨੀ ਉਹ ਅਸੀਂ ਅਸੀਂ ਇੰਨੇ ਜੋਗੇ ਨਹੀਂ ਹੈ ਕਿ ਅਸੀਂ ਖੁਦਾ ਨੂੰ ਕੁਛ ਦੇ ਸਕੀਏ, ਕਿਉਂਕਿ ਖੁਦਾ ਦੀਆਂ ਚੀਜ਼ਾਂ ਹੀ ਦਿੱਤੀਆਂ ਹੋਈਆਂ ਜਿਹੜੀਆਂ ਸਾਨੂੰ ਸਾਡੇ ਕੋਲ ਆ, ਚਾਹੇ ਉਹ ਪੈਸਾ ਹੈ, ਕਮਾਈ ਆ। ਕਿਉਂਕਿ ਖੁਦਾ ਦਾ ਧੰਨਵਾਦ ਕਰਦੇ ਹਾਂ, ਖੁਦਾ ਨੇ ਸਾਨੂੰ ਸਹੀ ਸਲਾਮਤ ਇਹ ਸਰੀਰ ਦਿੱਤਾ ਤਾਂ ਕਿ ਅਸੀਂ ਕਮਾਈ ਨੂੰ ਕਰ ਸਕੀਏ ਔਰ ਉਸ ਕਮਾਈ ਵਿੱਚੋਂ ਖੁਦਾ ਨੂੰ ਦੇ ਸਕੀਏ, ਕਿਉਂਕਿ ਖੁਦਾ ਸਾਡੇ ਕੋਲ ਸਾਰੀ ਕਮਾਈ ਨਹੀਂ ਮੰਗਦਾ, ਸਿਰਫ ਦਸਵਾਂ ਹਿੱਸਾ ਅਸੀਂ ਖੁਦਾ ਨੂੰ ਆਪਣੀ ਕਮਾਈ ਦਾ ਦੇਣਾ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਦੋਂ ਵੀ ਅਸੀਂ ਕਮਾਉਂਦੇ ਹਾਂ ਉਹਦੇ ਵਿੱਚੋਂ ਜਿਹੜਾ ਦਸਵਾਂ ਹਿੱਸਾ ਹੈ ਉਹ ਖੁਦਾ ਨੂੰ ਦਈਏ, ਤਾਂ ਕਿ ਜਿਹੜਾ ਖੁਦਾ ਦੇ ਕੰਮ ਆ ਹੋ ਸਕਣ। ਜਿਸ ਤਰ੍ਹਾਂ ਵਚਨ 'ਚ ਲਿਖਿਆ ਹੈ, ਚਾਹੇ ਉਹ ਚਾਹੇ ਚਰਚ ਦਾ ਰੈਂਟ ਹੋਵੇ, ਚਾਹੇ ਉਹ ਖਾਣੇ ਨੂੰ ਲੈ ਕੇ ਹੋਵੇ, ਕਿਉਂਕਿ ਸਾਡੇ ਦਸਵੰਧ ਦੇ ਜ਼ਰੀਏ ਜਿਹੜੇ ਖੁਦਾ ਦੇ ਕੰਮਾਂ ਨੂੰ mahima ਮਿਲਦੀ ਆ। ਸੋ ਸਾਡਾ ਦਸਵੰਧ ਜਿਹੜਾ ਹੈ ਖੁਦਾ ਦੇ ਲਈ ਜਾਣਾ ਚਾਹੀਦਾ ਹੈ। ਔਰ ਔਰ ਵਚਨ ਦੇ ਵਿੱਚ ਲਿਖਿਆ ਵੀ ਹੈ ਕਿ ਔਰ ਔਰ ਚਾਹੀਦਾ ਵੀ ਹੈ ਸਾਨੂੰ, ਜਿੱਦਾਂ ਪਾਸਟਰ ਜੋਨੀ ਜੀ ਦੱਸਦੇ ਆ ਕਿ ਜਿਸ ਜਗ੍ਹਾ ਤੇ ਤੁਸੀਂ ਜਾ ਰਹੇ ਹੋ ਉਸ ਜਗ੍ਹਾ ਤੇ ਹੀ ਤੁਹਾਡਾ ਦਸਵੰਧ ਜਾਣਾ ਚਾਹੀਦਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਅਗਰ ਅਸੀਂ ਇਸ ਚਰਚ ਨਾਲ ਜੁੜੇ ਹਾਂ ਤੇ ਸਾਡਾ ਦਸਵੰਧ ਵੀ ਇਸੇ ਜਗ੍ਹਾ ਤੇ ਹੋਣਾ ਚਾਹੀਦਾ, ਤਾਂ ਕਿ ਅਸੀਂ ਖੁਦਾ ਦੇ ਕੰਮਾਂ ਨੂੰ ਸਭ ਮਿਲ ਕੇ ਹੋਰ ਅੱਗੇ ਲੈ ਕੇ ਜਾਈਏ। ਔਰ ਜਿਸ ਤਰ੍ਹਾਂ ਜਦੋਂ ਖੁਦਾ ਨੇ ਕਿਹਾ ਕਿ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਨੂੰ ਖੋਲ੍ਹ ਦਾਂਗਾ, ਜਦੋਂ ਅਸੀਂ ਖੁਦਾ ਲਈ ਕੁਛ ਦਿੰਦੇ ਹਾਂ ਨਾ ਤੇ ਖੁਦਾ ਸਾਨੂੰ ਉਹਦਾ ਸੌ ਗੁਣਾ ਫਲ ਦਿੰਦਾ ਹੈ। ਖੁਦਾ ਦੇ ਵਚਨ 'ਚ ਵੀ ਲਿਖਿਆ ਨਾ, ਸੌ ਗੁਣਾ ਸਾਨੂੰ ਫਲ ਮਿਲਦਾ। ਚਾਹੇ ਅਸੀਂ ਇੱਕ ਰੁਪਿਆ ਵੀ ਅਗਰ ਖੁਦਾ ਨੂੰ ਦਿੰਦੇ ਹਾਂ ਤੇ ਖੁਦਾ ਸਾਨੂੰ ਉਹਦਾ ਰਿਟਰਨ ਸੌ ਦਿੰਦਾ ਹੈ ਵਾਪਸ। ਸੋ ਅਸੀਂ ਖੁਦਾ ਨੂੰ ਕੁਛ ਨਹੀਂ ਦੇ ਸਕਦੇ, ਅਸੀਂ ਖੁਦਾ ਦਾ ਦਿੱਤਾ ਹੋਇਆ ਖੁਦਾ ਨੂੰ ਵਾਪਸ ਕਰਨਾ। ਸੋ ਖੁਦਾ ਨੇ ਲਿਖਿਆ ਵੀ ਅਗਰ ਤੁਸੀਂ ਮੇ ਆਪਣਾ ਦਸਵੰਧ ਮੇਰੇ ਘਰ ਲੈ ਕੇ ਆਉਂਦੇ ਹੋ ਤਾਂ ਮੈਂ ਤੁਹਾਨੂੰ ਉਹਦਾ ਸੌ ਗੁਣਾ ਦਿੰਦਾ, ਤੇ ਤਾਂ ਜਿਹੜਾ ਆ ਅਸਮਾਨ ਦੀਆਂ ਖਿੜਕੀਆਂ ਨੂੰ ਖੋਲ ਦੇਣਾ ਤੁਹਾਡੇ ਲਈ ਬਰਕਤ ਦੇ ਲਈ। ਸੋ ਸਾਨੂੰ ਬਰਕਤ ਮਿਲਦੀ ਆ, ਸਾਨੂੰ ਆਸੀਸ ਮਿਲਦੀ ਆ ਜਦੋਂ ਅਸੀਂ ਖੁਦਾ ਦੇ ਲਈ ਖੁਦਾ ਦੇ ਦਸਵੰਧ ਦਿੰਦੇ ਹਾਂ। ਸੋ ਸਾਰਿਆਂ ਨੂੰ ਜ਼ਰੂਰੀ ਆ ਕਿ ਸਾਨੂੰ ਖੁਦਾ ਦੇ ਲਈ ਜੋ ਖੁਦਾ ਦਾ ਵਚਨ ਆ ਉਹਨੂੰ ਪਾਲਿਆ ਕਰ ਉਹਦੀ ਪਾਲਣਾ ਕਰਨੀ ਚਾਹੀਦੀ ਹੈ, ਕਿਉਂਕਿ ਖੁਦਾ ਦਾ ਵਚਨ ਔਰ ਖੁਦਾ ਦੀ ਵਚਨ ਦੀ ਪਾਲਣਾ ਕਰਨੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਔਰ ਸੋ ਸਾਨੂੰ ਹਰ ਇੱਕ ਜੋ ਖੁਦਾ ਦਾ ਹੁਕਮ ਆ ਉਹਨੂੰ ਮੰਨਣਾ ਚਾਹੀਦਾ ਹੈ। ਜਦੋਂ ਅਸੀਂ ਮੰਨਦੇ ਆ ਤਾਂ ਵਾਕਿਆ ਸੱਚਮੁੱਚ ਜੋ ਕਿ ਸਾਡੀ ਦਸਾਂ ਨੌਹਾਂ ਦੀ ਜਿਹੜੀ ਕਮਾਈ ਆ, ਜਦੋਂ ਅਸੀਂ ਖੁਦਾ ਦੇ ਲਈ ਉਹ ਲੈ ਕੇ ਆਉਂਦੇ ਹਾਂ ਨਾ, ਖੁਦਾ ਉੱਤੇ ਸੌ ਗੁਣਾ ਫਲ ਦਿੰਦਾ ਹੈ ਸਾਡੀ ਦਸਾਂ ਨੌਹਾਂ ਦੀ ਕਮਾਈ ਤੇ। ਸੋ ਮੈਂ ਸਾਰੇ ਭੈਣ ਭਰਾਵਾਂ ਦਾ ਨੂੰ ਕਹਿਣਾ ਚਾਹੁੰਦੀ ਹਾਂ, ਅਗਰ ਕੋਈ ਵੀ ਦਸਵੰਧ ਦੇਣਾ ਚਾਹੁੰਦਾ ਤਾਂ ਪਲੀਜ਼ ਉਹ ਅੱਗੇ ਆ ਕੇ ਦਸਵੰਧ ਦੇ ਸਕਦਾ ਆ। ਤੇ ਅਸੀਂ ਖੁਦਾ ਦਾ ਧੰਨਵਾਦ ਕਰਦੇ ਹਾਂ ਇਸ ਵਚਨ ਦੇ ਲਈ ਵੀ, ਜੋ ਵੀ ਖੁਦਾ ਨੇ ਵਚਨ ਦਿੱਤਾ, ਖੁਦਾ ਆਪ ਨੂੰ ਇਸ ਵਚਨ ਦੇ ਪੜ੍ਹੇ ਅਤੇ ਸੁਣੇ ਜਾਣ ਤੇ ਬੜੀ ਆਸ਼ੀਸ਼ ਔਰ ਬਰਕਤ ਹੈ। ਆਮੀਨ।